ਅੱਜ ਸਮਾਣਾ ਵਿੱਚ ਆਧੁਨਿਕ ਬੱਸ ਸਟੈਂਡ ਦਾ ਉਦਘਾਟਨ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਵੱਲੋਂ ਕੀਤਾ ਗਿਆ। ਇਹ ਬੱਸ ਸਟੈਂਡ ਛੇ ਮਹੀਨਿਆਂ ਵਿੱਚ ਤਿਆਰ ਕੀਤਾ ਜਾਵੇਗਾ ਤੇ ਆਧੁਨਿਕ ਤਕਨੀਕ ਨਾਲ ਬਣਾਇਆ ਜਾਵੇਗਾ। ਯਾਤਰੀਆਂ ਲਈ ਇੱਕ ਕੰਟੀਨ ਵੀ ਇੱਥੇ ਬਣਾਈ ਜਾਵੇਗੀ। ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਬੱਸ ਸਟੈਂਡ ਸਮਾਣਾ ਲਈ ਛੇ ਕਰੋੜ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ। ਸਰਕਾਰ ਮੁਲਾਜ਼ਮਾਂ ਦੀ ਹੜਤਾਲ ਬਾਰੇ ਉਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਨਾਲ ਮਿਲ ਬੈਠ ਕੇ ਹੀ ਮਸਲਾ ਹੱਲ ਕੀਤਾ ਜਾਏਗਾ, ਹੜਤਾਲਾਂ ਨਾਲ ਕੋਈ ਹੱਲ ਨਹੀਂ ਹੋਏਗਾ। ਪੰਜਾਬ ਵਿੱਚ ਇਹਨਾਂ ਹੜਤਾਲਾਂ ਦੇ ਕਾਰਨ ਦੋ ਲੱਖ ਦੇ ਕਰੀਬ ਮੁਲਾਜ਼ਮ ਦੀਆਂ ਤਨਖਾਹਾਂ ਰੁਕੀਆਂ ਹੋਈਆਂ ਹਨ। ਤਿੰਨ ਰਾਜਾਂ ਵਿੱਚ ਭਾਜਪਾ ਦੀ ਸਰਕਾਰ ਬਾਰੇ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਭਾਜਪਾ ਨਾ ਤਾਂ ਤਿੰਨ ਵਿੱਚ ਹੈ ਤੇ ਨਾ ਹੀ ਤੇਰਾਂ ਵਿੱਚ। ਪੰਜਾਬ ਵਿੱਚ ਭਾਜਪਾ ਨੂੰ ਕੁਝ ਨਹੀਂ ਮਿਲਦਾ। ਕਾਰਜਸਾਧਕ ਅਫਸਰ ਬਰਜਿੰਦਰ ਸਿੰਘ ਨੇ ਕਿਹਾ ਕਿ ਪਾਣੀ ਦੀ ਪੂਰੀ ਨਿਕਾਸੀ ਬੱਸ ਸਟੈਂਡ ਵਿੱਚ ਕਰਵਾਈ ਜਾਏਗੀ ਤੇ ਯਾਤਰੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਏਗੀ। ਇਸ ਮੌਕੇ ਸਬ ਡਿਵੀਜ਼ਨ ਸਮਾਣਾ ਦੇ ਅਫਸਰ ਸ਼੍ਰੀ ਚਰਨਜੀਤ ਸਿੰਘ ਪੀਸੀਐਸ, ਮਦਨ ਮਿੱਤਲ, ਹੈਪੀ ਢਿੰਗੜਾ, ਮਿੰਨਾ, ਪਾਰਸ ਸ਼ਰਮਾ, ਸੰਦੀਪ ਸ਼ਰਮਾ, ਬਲਕਾਰ ਸਿੰਘ, ਹਰਦੇਵ ਟਵਾਣਾ ਹਾਜ਼ਰ ਸਨ।
ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬੱਸ ਅੱਡੇ ਦਾ ਰੌਲਾ ਪੈਂਦਾ ਰਿਹਾ, ਪਰ ਇਹ ਕਿਸੇ ਤਣ ਪੱਤਣ ਨਹੀਂ ਲੱਗਿਆ ਔਰ ਨਾ ਹੀ ਪਹਿਲਾਂ ਕੋਈ ਪੈਸੇ ਇਹਦੇ ਵਾਸਤੇ ਅਲੋਟ ਹੋਏ ਆ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਮੈਨੂੰ ਲੱਗਦਾ ਦੋ ਸਾਲ ਤੋਂ ਉੱਤੇ ਹੋ ਗਿਆ, ਜਿਹੜਾ ਦੋ ਕੀ ਤਿੰਨ ਚਾਰ ਸਾਲ ਹੋ ਗਏ ਜਿਹੜਾ ਕਹਿੰਦੇ ਸੀ ਅੱਡਾ ਹੁਣ ਬਣਨ ਲੱਗਿਆ, ਹੁਣ ਬਣਨ ਲੱਗਿਆ। ਹਕੀਕਤ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੋਰਾਂ ਦਾ, ਜਿਨ੍ਹਾਂ ਦੀ ਬਦੌਲਤ ਜਿਹੜਾ ਉਰੇ ਛੇ ਛੇ ਕਰੋੜ ਦੇ ਆਸ-ਪਾਸ ਹੈ ਜਿਹੜਾ ਉਹ ਖਰਚਾ ਆਉਣਾ, ਔਰ ਅੱਜ ਉਹਦਾ ਜਿਹੜਾ ਹੈਗਾ ਨੀਂਹ ਪੱਥਰ, ਜਿਹੜਾ ਫਾਊਂਡੇਸ਼ਨ ਸਟੋਨ ਹੈ ਜਿਹੜਾ ਅੱਜ ਰੱਖਣ ਵਾਸਤੇ ਆਇਆ। ਔਰ ਇਹ ਜਲਦੀ ਮੈਨੂੰ ਲੱਗਦਾ ਛੇ ਕੁ ਮਹੀਨੇ ਦੇ ਵਿੱਚ ਛੇ ਕੁ ਮਹੀਨੇ ਦੇ ਵਿੱਚ ਇਹ ਬੱਸ ਸਟੈਂਡ ਆ ਜਿਹੜਾ ਹੋ ਕੇ ਬਣ ਕੇ ਤਿਆਰ ਹੋ ਜਾਊਗਾ, ਜਿਹੜਾ ਸਮਾਣਾ ਵਾਸੀਆਂ ਦੇ ਲਈ ਜਿਹੜਾ ਹੈਗਾ। ਕਿਉਂਕਿ ਪਹਿਲਾਂ ਰੌਲਾ ਪੈਂਦਾ ਸੀ ਕਿ ਇਹਨੂੰ ਬਾਹਰ ਕੱਢਿਆ ਜਾਵੇ, ਪਰ ਅਸੀਂ ਸਾਰਾ ਦੇਖ ਕੇ ਜਗ੍ਹਾ ਵੀ ਸਾਡੇ ਲਈ ਇੱਕ ਦੋ ਜਗ੍ਹਾ ਹੈ ਵੀ ਗਈਆਂ ਸੀ, ਪਰ ਜਿਹੜੇ ਦੁਕਾਨਦਾਰ ਨੇ ਔਰ ਜਿਹੜਾ ਕ੍ਰਿਸ਼ਨਾ ਬਸਤੀ ਹੈ, ਕ੍ਰਿਸ਼ਨਾ ਮਾਰਕੀਟ ਹੈ, ਇਹਨਾਂ ਦੇ ਵਪਾਰ ਨੂੰ ਦੇਖਦੇ ਹੋਏ ਤਾਂ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜਾ ਬੱਸ ਸਟੈਂਡ ਹੈ ਇਹਨੂੰ ਇੱਥੇ ਹੀ ਰੱਖਿਆ ਜਾਵੇ, ਇੱਥੇ ਹੀ ਇਹਨੂੰ ਜਿਹੜਾ ਨਵਾਂ ਬੱਸ ਸਟੈਂਡ ਬਣਾ ਕੇ ਜਿਹੜੇ ਸਮਾਣੇ ਦੇ ਲੋਕਾਂ ਦੇ ਸਪੁਰਦ ਹੈ ਜਿਹੜਾ ਉਹ ਕੀਤਾ ਜਾਵੇ।
ਮੰਤਰੀ, ਪਾਣੀ ਦੀ ਨਿਕਾਸੀ ਬਿਲਕੁਲ ਨਹੀਂ ਹੈ, ਪਾਣੀ ਨਿਕਾਸੀ ਦੇ ਕੀ ਬਣਾਓਗੇ?
ਜਿਹੜੇ ਇਹ ਰੋਡ ਹੈ, ਇਹ ਤਹਿਸੀਲ ਰੋਡ ਹੈ ਸਾਰਾ ਐਸਡੀਐਮ ਸਾਹਿਬ ਦੇ ਰਸਤੇ।
ਸਰ, ਜਦੋਂ ਬਣੂਗਾ ਇੱਥੇ ਬਾਰਿਸ਼ ਦੇ ਪਾਣੀ ਦਾ ਵੀ ਸਾਰਾ ਜਿਹੜਾ ਪ੍ਰਬੰਧ ਆ ਉਹ ਕਰਕੇ ਦਵਾਂਗੇ, ਕੋਈ ਪਰੇਸ਼ਾਨੀ ਕੋਈ ਬੱਸ ਅੱਡੇ ਦੇ ਵਿੱਚ ਪਾਣੀ ਆ ਜਿਹੜਾ ਉਹ ਖੜਾ ਨਹੀਂ ਮਿਲੂਗਾ।
ਮੰਤਰੀ ਸਾਹਿਬ, ਪੰਜਾਬ ਦੇ ਜਿਹੜੇ ਮੁਲਾਜ਼ਮ ਹੈ, ਸਰਕਾਰੀ ਕਲੈਰੀਕਲ ਸਟਾਫ ਹੈ, ਹੜਤਾਲ ਤੇ ਚੱਲ ਰਿਹਾ ਛੇ ਤਾਰੀਖ ਅੱਗੇ ਅ, ਸਰਕਾਰ ਹੜਤਾਲ ਹੋਰ ਵੱਧ ਗਈ ਹੈ, ਤਨਖਾਹ ਵੀ ਨਹੀਂ ਮੁਲਾਜ਼ਮਾਂ ਨੂੰ ਮਿਲੀ। ਇਹ ਮਸ- ਮਸਲਾ ਮੁਲਾਜ਼ਮਾਂ ਦਾ ਕਿਸ ਤਰ੍ਹਾਂ ਹੱਲ ਕੀਤਾ ਜਾ ਰਿਹਾ ਹੈ?
ਦੇਖੋ, ਜਿਹੜਾ ਮੁਲਾਜ਼ਮ ਜਿਹੜੇ ਸਟ੍ਰਾਈਕ ਕੀਤੀ ਹੋਈ ਆ ਕਿ ਕਿਉਂਕਿ ਆਹ ਤਨਖਾਹਾਂ ਦੇ ਦਿਨ ਹੁੰਦੇ ਨੇ, ਜਿਹੜਾ ਉਹਨਾਂ ਦੇ ਕੋਈ ਇਸ਼ੂ ਆ ਕਿ ਡੀਏ ਡੀਏ ਦਾ, ਪਰ ਮੈਂ ਦੱਸਣਾ ਚਾਹੁੰਦਾ ਜਿਹੜੀ ਵੀ ਕੋਈ ਮਸਲਾ ਉਹਦਾ ਬੈਠ ਕੇ ਹੱਲ ਹੈ ਜਿਹੜਾ ਕੀਤਾ ਜਾ ਸਕਦਾ। ਸੋ ਕਿਤੇ ਨਾ ਕਿਤੇ ਜੇ ਇਸ ਤਰ੍ਹਾਂ ਕੰਮ ਨਹੀਂ ਕਰਨਗੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਸਾਡੀ ਜਿਹੜੇ ਪਰਿਵਾਰ ਦੇ ਜੀਅ ਨੇ ਉਹਨਾਂ ਦਾ ਨੁਕਸਾਨ ਹੁੰਦਾ, ਕਿਉਂਕਿ ਜੇ ਤਨਖਾਹ ਨਹੀਂ ਮਿਲੂਗੀ ਤਾਂ ਉਹਦੇ ਨਾਲ ਜਿਹੜੀ ਕਿਤੇ ਨਾ ਕਿਤੇ।
ਨਹੀਂ, ਜਿਹੜੀ ਮੁਲਾਜ਼ਮਾਂ ਦੀ ਮੰਗ ਹੈ, ਉਸ ਨੂੰ ਇੱਕ ਮਹੀਨਾ ਹੋ ਗਿਆ ਜੀ ਲੰਬਾ, ਕੋਈ ਮੰਨ ਲਓ ਥ- ਸਰਕਾਰ ਵੱਲੋਂ ਅਜੇ ਤੱਕ ਕੋਈ ਮੀਟਿੰਗ ਵੀ।
ਦੇਖੋ, ਪਹਿਲੀ ਗੱਲ ਤਾਂ ਇਹ ਹੈ, ਕੋਈ ਕੰਮ ਛੱਡ ਦੇਣਾ ਉਹ ਕੋਈ ਚੰਗੀ ਗੱਲ ਨਹੀਂ ਹੈ। ਬੈਠ ਕੇ ਗੱਲ ਕਰਨ, ਟੇਬਲ ਟਾਕ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਨੇ। ਸੋ ਟੇਬਲ ਟਾਕ ਕਰਨ ਤਾਂ ਮਸਲੇ ਹੱਲ ਹੋ ਜਾਂਦੇ ਨੇ। ਕੋਈ
ਤਿੰਨ ਸਟੇਟਾਂ 'ਚ ਮੰਨ ਲਓ ਜਿਸ ਤਰ੍ਹਾਂ ਬੀਜੇਪੀ ਦੀ ਸਰਕਾਰ ਬਣੀ ਹੈ, ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਵੀ ਇਸ ਦਾ ਕੋਈ ਤੁਸੀਂ ਦੇਖ ਰਹੇ ਹੋ ਅਸਰ ਹੋਊਗਾ?
ਨਹੀਂ। ਬੀਜੇਪੀ ਦਾ ਕੀ ਅਸਰ ਹੁਣ? ਕੋਈ ਅਸਰ ਨਹੀਂ। ਪੰਜਾਬ 'ਚ ਕੀ ਅਸਰ ਹੈ? ਕੁਛ ਵੀ ਨਹੀਂ।
ਹੂੰ, ਕੋਈ ਅਸਰ ਨਹੀਂ।
ਪੰਜਾਬ 'ਚ ਤਿੰਨ ਨਾ ਤੇਰਾਂ 'ਚ ਕਿਤੇ ਨਹੀਂ ਹਨ ਪੰਜਾਬ 'ਚ।